ਵਾਹ ਤੇਰੇ ਭਗਵੰਤ ਸਿਆਂ, ਇੱਥੋਂ ਪਤਾ ਲੱਗਦਾ ਵੀ ਇੱਕ ਡਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ, ਇੰਨਾ ਡਰ, ਇੰਨਾ ਸਹਿਮ ਤੇਰੇ ਅੰਦਰ ਬਹਿ ਜਾਊਗਾ ਕਿ ਤੂੰ ਇੰਨਾ ਡਰ ਜਾਏਗਾ, ਇੰਨਾ ਕੰਬ ਜਾਏਗਾ ਕਿ ਤੂੰ ਇੱਕ ਜਿਹੜਾ ਬੰਦਾ ਤੇਰੀਆਂ ਕਮੀਆਂ ਕੱਢ ਰਿਹਾ ਤੱਥਾਂ ਦੇ ਆਧਾਰ ਦੇ ਉੱਤੇ, ਲਗਾਤਾਰ ਪਿਛਲੇ 2-2.5 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਤੁਹਾਡੀ, ਉਹ ਬੰਦਾ ਤੱਥਾਂ ਦੇ ਆਧਾਰ ਤੇ ਸਬੂਤਾਂ ਨਾਲ ਤੁਹਾਡੀਆਂ ਬੱਖੀਆਂ ਉਧੇੜ ਰਿਹਾ।
ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਸੋਸ਼ਲ ਮੀਡੀਆ ਤੇ ਪੰਜਾਬ ਦੇ ਮੁੱਦਿਆਂ ਤੇ ਬੋਲਣ ਵਾਲੇ, ਸਰਕਾਰਾਂ ਉੱਪਰ ਸਵਾਲ ਚੁੱਕਣ ਵਾਲੇ Malwinder singh malli ਨੂੰ ਦੋਸਤੋ punjab police ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ ਲੱਖੇ ਸਿਧਾਣੇ ਨੇ ਸਰਕਾਰਾਂ ਉੱਪਰ ਵੱਡੇ ਸਵਾਲ ਚੁੱਕੇ ਨੇ। ਕੀ ਹੈ ਦੋਸਤੋ ਪੂਰਾ ਮਾਮਲਾ? ਆਓ ਪਹਿਲਾਂ ਤੁਸੀਂ ਵੀ ਦੇਖੋ ਮੌਕੇ ਦੀ ਵੀਡੀਓ। ਨਾਲ ਹੀ ਦੋਸਤੋ ਇਸ ਮਾਮਲੇ ਨੂੰ ਲੈ ਕੇ ਲੱਖੇ ਸਿਧਾਣੇ ਨੇ ਕੀ ਆਪਣੇ ਵਿਚਾਰ ਰੱਖੇ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਬਾਈ ਜੀ, ਨਿੱਜੀ ਗੱਲ
ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ।
ਬਲਦੇਵ ਸਿੰਘ ਗਰੇਵਾਲ, ਪਿੰਡ ਸਕਰੌਦੀ, ਸਾਬਕਾ ਸਰਪੰਚ ਹੈ। ਅੱਛਾ।
ਇਹਨਾਂ ਦੇ ਪਿੰਡ ਤੋਂ।
ਨਾ, ਤੁਸੀਂ ਕਿਵੇਂ ਲੱਗਦਾ?
ਮੈਂ ਸੀਆਈਏ ਸਟਾਫ ਮੋਹਾਲੀ ਤੋਂ ਹਾਂ ਜੀ, ਸਬ ਇੰਸਪੈਕਟਰ।
ਓਕੇ।
ਠੀਕ ਹੈ ਜੀ, ਹਾਂਜੀ। ਬਾਕੀ
ਤੁਸੀਂ ਮੈਨੂੰ ਅਰੈਸਟ ਕਰਨ ਨੂੰ ਮੈਨੂੰ?
ਸਰ, ਮੈਂ ਜੋ ਕਹਿ ਰਿਹਾ ਹਾਂ, ਬਿਲਕੁਲ ਆਏ ਹਾਂ।
ਅੱਛਾ ਜੀ।
ਰਿਸਪੈਕਟਫੁਲੀ ਤੁਹਾਡੇ ਨਾਲ ਗੱਲ ਹੁੰਦੀ ਹੈ।
ਨਾ ਬਾਈ ਜੀ, ਮੈਂ ਤੁਹਾਡੇ ਸਰਕਾਰ ਦੇ ਖਿਲਾਫ ਗੱਲ ਕੀਤੀ ਹੈ?
ਤੁਸੀਂ ਪੁੱਛ ਰਹੇ ਨਾ, ਤੁਹਾਨੂੰ ਅਸੀਂ ਇੰਟਰੋਡਕਸ਼ਨ ਦੇ ਦਿੱਤੀ, ਸਾਰਾ ਕੁਝ ਦੇ ਦਿੱਤਾ, ਕੱਲੀ ਕੱਲੀ ਗੱਲ ਹੋਈ ਸਾਡੀ। ਹੁਣ ਤੁਹਾਨੂੰ ਅਸੀਂ ਲਿਜਾਣਾ
ਮੇਰੇ ਖਿਲਾਫ FIR ਕੀ ਦਰਜ ਹੈ, ਮੈਨੂੰ ਇਹ ਸਮਝਾਓ।
ਉਹ ਦੱਸ ਦਿੰਦੇ ਤੁਹਾਨੂੰ। ਹਾਂ।
ਨਹੀਂ, ਦੱਸ ਦਿਓ ਨਾ, ਵਾਰੰਟ ਦਿਖਾਓ।
ਮੈਂ ਕਿਹਾ ਵਾਰੰਟ ਦੀ, FIR ਤੋਂ ਵਾਰੰਟ ਦੀ ਲੋੜ ਨਹੀਂ ਹੁੰਦੀ।
ਬਾਈ ਜੀ,
FIR, ਜਿਹੜੀ FIR ਹੁੰਦੀ ਨਾ, ਉਹਦੇ ਵਿੱਚ
ਵਾਰੰਟ ਦੀ ਬਾਈ ਜੀ, ਵਾਰੰਟ ਦੀ ਲੋੜ ਹੁੰਦੀ ਆ ਕਿਸੇ ਦੇ ਘਰੇ ਜਾਣ ਦੀ, ਅਰੈਸਟ ਕਰਨ ਦੀ।
FIR ਦੇ ਵਿੱਚ ਵਾਰੰਟ ਦੀ ਕੋਈ ਲੋੜ ਨਹੀਂ ਹੁੰਦੀ। ਵਾਰੰਟ ਦੀ ਤਾਂ ਲੋੜ ਹੈ ਜੇ ਤੁਹਾਡੀ ਅਸੀਂ ਕੰਧ ਪਾੜ ਕੇ ਟੱਪਣਾ, ਓਪਨ ਬੈਲ ਮਾਰ ਕੇ ਆਏ ਹਾਂ।
ਨਾ, ਨਾ, ਨਹੀਂ, ਦੇਖੋ, ਤੁਸੀਂ ਬਾਈ ਜੀ, ਨਾ ਚੱਲੂ, ਮੈਂ ਭੱਜਦਾ ਨਹੀਂ।
ਇੰਨੀਆਂ ਗੱਲਾਂ ਹੋ ਗਈਆਂ ਜੀ, ਹੁਣ ਤਾਂ ਚੱਲੀਏ। ਨਹੀਂ, ਨਹੀਂ, ਕੋਈ ਗੱਲ ਨਹੀਂ, ਤੁਸੀਂ ਤੁਹਾਨੂੰ ਅੰਦਰ ਰੁਕ ਜਾ ਯਾਰ, ਵੇਟ ਕਰੋ।
ਪਹਿਲੀ ਗੱਲ ਪਹਿਲੀ ਗੱਲ ਬਾਈ ਜੀ, ਅਰੈਸਟ ਕਰਨ ਖਾਤਰ ਵਾਰੰਟ ਦਿਖਾਉਣੇ ਜ਼ਰੂਰੀ ਹੁੰਦੇ।
ਕੋਈ ਗੱਲ ਨਹੀਂ, ਉਹ ਤੁਸੀਂ ਤੁਹਾਡਾ ਵਕੀਲ ਦੱਸ ਦੇਵੇ।
ਦਿਖਾਓ। ਦਿਖਾਓ।
ਤੁਹਾਡਾ ਵਕੀਲ ਦੱਸ ਦੇਵੇ।
ਨਹੀਂ, ਵਕੀਲ ਨਹੀਂ।
ਵਿੱਚ ਸਾਡੇ ਕੋਲ ਪਾਵਰ ਹੈ।
ਨਾ, ਤੁਹਾਡੇ ਕੋਲ ਪਾਵਰ ਆ।
FIR ਦੇ ਸਾਡੇ ਕੋਲ FIR ਦੇ ਬਿਹਾਫ ਤੇ ਪਾਵਰ ਹੈ।
ਮੈਂ ਮੰਨਦਾ ਤੁਹਾਡੇ ਕੋਲੇ ਪਾਵਰ ਆ।
FIR ਦੇ ਬਿਹਾਫ ਸਾਡੇ ਕੋਲ
ਮੰਨਦਾ ਤੁਹਾਡੇ ਕੋਲੇ ਪਾਵਰ ਆ।
ਹਾਂ।
ਪਰ ਤੁਹਾਡਾ ਫਰਜ਼ ਆ ਵਾਰੰਟ ਦਿਖਾਉਣ ਦਾ।
ਸਾਨੂੰ ਵਾਰੰਟਾਂ ਦੀ ਜ਼ਰੂਰਤ ਨਹੀਂ ਹੈ। ਮੈਂ ਤੁਹਾਡੇ ਵੀਡੀਓ 'ਚ ਕਹਿ ਰਿਹਾ, ਮੈਂ FIR ਦੇ ਬਿਹਾਫ ਤੇ ਤੁਹਾਨੂੰ ਮੈਂ ਅਰੈਸਟ ਕਰ ਰਿਹਾ ਜੀ।
ਬਿਨਾਂ ਵਾਰੰਟ ਤੋਂ ਬਾਈ ਜੀ, ਕਰ ਸਕਦੇ ਹੋ ਤੁਹਾਡਾ।
ਮੈਂ ਤੁਹਾਨੂੰ ਆਪਣਾ
FIR ਕੀ ਆ ਬਾਈ ਜੀ?
ਆਇਡੈਂਟੀਟੀ ਦੇ ਇੱਕ ਬੰਦੇ ਨੂੰ ਗੱਲ ਕਰਨ ਦਿਓ, ਇੱਕ ਬੰਦੇ ਨੂੰ ਗੱਲ ਕਰਨ ਦਿਓ, ਕੋਈ ਗੱਲ ਨਹੀਂ।
FIR ਕੀ ਆ?
ਠੀਕ ਹੈ, ਹੋ ਗਿਆ ਜੀ ਹੁਣ ਤੁਹਾਡਾ, ਚਲੋ ਹੁਣ।
ਬਾਈ ਜੀ, ਮੈਂ ਤੁਹਾਨੂੰ ਇਹ ਦੱਸਦਾ
ਬਸ ਚਲੋ ਬਾਈ ਜੀ ਹੁਣ। ਮੈਂ ਜੋ ਕਹਿ ਰਿਹਾ ਹੁਣ ਚਲੋ, ਹੁਣ ਆਪਾਂ ਨੂੰ ਜਾਣਾ ਪੈਣਾ, ਆਪਾਂ ਮੋਹਾਲੀ ਜਾਣਾ, ਠੀਕ ਹੈ ਜੀ।
ਕਿੱਥੇ ਜਾਣਾ
IT city ਥਾਣੇ ਪੁਲਿਸ ਸਟੇਸ਼ਨ ਤੁਹਾਡੀ FIR ਲਾਉਣੀ ਹੈ।
ਨਾ, ਕੀ FIR ਕੀ ਆ ਮੈਨੂੰ
ਜੋ ਮੈਂ ਕਹਿ ਰਿਹਾ ਤੁਹਾਨੂੰ ਜੀ, IT 67 IT
ਨਹੀਂ, ਦੱਸੋ ਤਾਂ ਸਹੀ ਬਾਈ ਜੀ, ਸਾਨੂੰ ਕੀ
ਤੁਸੀਂ
67 IT act
ਪਤਾ।
ਬਾਈ ਜੀ, ਮੈਂ ਚਾਹੁੰਦਾ ਮੈਂ ਬਾਈ ਜੀ, ਮੈਂ ਤੁਹਾਨੂੰ ਦੇਖੋ, ਮੇਰੀ ਗੱਲ ਸੁਣ, ਮੈਂ ਤੁਹਾਨੂੰ ਇਹ ਪੁੱਛਦਾ ਬਾਈ ਜੀ, ਗੱਲ ਤਾਂ ਸੁਣ ਲਓ।
ਦੇ ਤਹਿਤ FIR ਦਰਜ ਹੋਈ। 67 ਸੁਣੋ, 67 ਸੁਣ ਲਓ, ਮੇਰੀ ਗੱਲ ਸੁਣ ਲਓ, ਸੁਣ ਲਓ ਤੁਸੀਂ 67, ਪਹਿਲਾਂ ਮੇਰੀ ਗੱਲ ਸੁਣੋ। ਜੋ ਮੈਂ ਉਹ ਸੈਕਸ਼ਨ ਹੀ ਦੱਸ ਰਿਹਾ ਤੁਹਾਨੂੰ, ਸੈਕਸ਼ਨ ਹੀ ਦੱਸ ਰਿਹਾ ਮੈਂ ਹੁਣ।
ਹਾਂਜੀ,
67 IT city, ਉਹ ਤੁਹਾਨੂੰ ਤੁਸੀਂ ਪੁੱਛਿਓ।
ਕੀ ਹੁੰਦਾ ਨਾ ਤੁਸੀਂ
IT
ਨਹੀਂ, ਤੁਸੀਂ ਦੱਸੋ ਤਾਂ ਸਹੀ।
ਸਮਝਾਓ
ਐਕਟ ਦੇ ਅਧੀਨ ਦਰਜ ਹੋਈ ਹੈ।
ਨਾ, ਦੱਸੋ ਨਾ, FIR ਦਾ ਵੇਰਵਾ ਦੱਸੋ ਨਾ।
ਤੁਸੀਂ ਸੁਣੋ, ਮੇਰੀ ਗੱਲ ਸੁਣੋ, ਉਹ ਅਸੀਂ ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ ਕਿਉਂਕਿ ਤੁਸੀਂ ਅਕਿਊਜ਼ਡ ਹੈ, ਤੁਸੀਂ ਅਕਿਊਜ਼ਡ ਹੈ, ਸੁਣੋ, ਤੁਸੀਂ ਅਕਿਊਜ਼ਡ ਹੈ, ਤੁਹਾਨੂੰ ਸਾਰਾ ਕੁਝ ਨਹੀਂ ਦੱਸ ਸਕਦੇ।
ਤੁਹਾਨੂੰ ਪਤਾ ਨਹੀਂ ਵੀ FIR ਕੀ ਆ, ਐਕਟ ਕੀ ਆ। ਬਿਲਕੁਲ ਕਿਉਂ ਦਾ ਮੈਂ ਮੰਨ ਲੈਣਾ ਤੁਹਾਨੂੰ।
ਠੀਕ ਹੈ, ਚਲੋ ਯਾਰ, ਚਲੋ, ਫੜੋ ਯਾਰ, ਬੁਲਾ ਬਾਕੀ ਬੰਦੇ ਵੀ।
ਨਹੀਂ, ਮੈਨੂੰ ਖਿੱਚਣ ਦੀ ਲੋੜ ਨਹੀਂ, ਮੈਂ ਆਪ ਤੁਰੂ ਤੁਹਾਡੇ
ਆਓ ਭਾਜੀ।
ਆਪ ਬਾਈ ਨੂੰ ਯਾਰ, ਐਡੀ ਕੀ ਗੱਲ ਆ
ਨਾਲ।
ਉਹ ਕੋਈ ਨਹੀਂ,
ਬਾਈ ਜੀ, ਮੈਂ ਤੁਹਾਡੇ ਨਾਲ ਆਪ ਤੁਰੂ।
ਯਾਰ, ਇਹ ਪਹਿਲੀ ਵਾਰ ਜਾ ਰਿਹਾ, ਇੰਨੇ ਸਹੀ ਨਹੀਂ ਰਿਹਾ ਸਾਰਾ ਕੁਝ।
ਬਾਈ ਜੀ, ਮੈਂ ਪਹਿਲੀ ਗੱਲ
ਤੁਸੀਂ ਸਰਦਾਰ ਸਾਹਿਬ ਵੀਡੀਓ ਬਣਾਈ, ਤੁਸੀਂ ਤਿੰਨਾਂ ਨੇ ਪੈਗ ਲਾਏ ਹੋਏ ਆ, ਠੀਕ ਆ, ਲਾਏ ਹੋਏ ਨਾ, ਫਿਰ ਸਾਨੂੰ ਆਪਣੀ ਡਿਊਟੀ ਕਰਨ ਦਿਓ।
ਹਾਂ ਪੈਗ ਲਾਇਆ ਹੋਇਆ ਜੀ, ਅਸੀਂ ਕਰਾਂਗੇ।
ਅਗਰ
ਅੱਛਾ,
ਬਾਈ ਜੀ, ਮੇਰੀ ਗੱਲ,
ਤੁਸੀਂ ਡਿਊਟੀ 'ਚ ਵਿਘਨ ਪਾਉਂਗੇ, ਸੁਣੋ ਬ੍ਰਦਰ, ਅਗਰ ਤੁਸੀਂ ਡਿਊਟੀ 'ਚ ਵਿਘਨ ਪਾਉਂਗੇ ਨਾ ਇੱਥੇ ਹੁਣੇ ਉਸੇ ਟਾਈਮ।
ਕੋਈ ਵਿਘਨ ਨਹੀਂ ਪਾਉਂਦਾ।
ਕੋਈ ਵਿਘਨ ਨਹੀਂ ਪਾਉਂਦੇ
ਨਹੀਂ, ਪਾ ਰਹੇ ਤੁਸੀਂ,
ਨਾ ਨਾ ਨਾ
ਅਸੀਂ।
ਤੁਸੀਂ ਪਾ ਰਹੇ ਹੋ,
ਨਾ,
ਅਸੀਂ ਵਿਘਨ ਕਿਉਂ ਪਾਵਾਂਗੇ?
ਤੁਸੀਂ
ਮੈਂ ਤੁਰੂ ਤੁਹਾਡੇ ਨਾਲ,
ਅਸੀਂ ਤਾਂ ਤੁਹਾਨੂੰ ਆਦਰ ਮਾਨ ਨਾਲ ਬੁਲਾਇਆ,
ਫਿਰ ਤੁਰੋ ਨਾ,
ਹੁਣੇ ਤੁਰੂ, ਹੁਣੇ ਤੁਰੂ,
ਹੁਣ ਅਸੀਂ ਆਪਣੇ ਘਰੇ ਬੈਠੇ ਪੀਤੀ ਹੈ।
ਮੈਂ ਕਿਹਾ ਤੁਰੋ
ਤੁਹਾਨੂੰ ਮੰਦਾ ਚੰਗਾ ਬੋਲਿਆ
ਹੁਣੇ ਤੁਰੂ, ਹੁਣੇ ਤੁਰੂ।
ਬਸ, ਫਿਰ ਚਲੋ ਚਲੋ
ਯਾਰ, ਹੁਣ ਕੱਪੜੇ ਤਾਂ ਪਾ ਲੈਣ ਦੇ।
ਬਾਈ ਜੀ, ਮੈਂ ਹੁਣੇ ਤੁਰੂ, ਮੈਨੂੰ ਕੋਈ ਤੁਹਾਡੇ ਨਾਲ ਕੋਈ ਰੌਲਾ ਨਹੀਂ
ਚਲੋ ਫਿਰ ਤੁਸੀਂ, ਕੋਈ ਗੱਲ ਨਹੀਂ। ਮੈਂ ਕਿਹਾ ਕੱਪੜਿਆਂ ਨੂੰ ਮੈਂ ਰੋਕ ਕਹਿੰਦੇ ਆ। ਇੱਕ ਮਿੰਟ,
ਓਏ
ਭਾਈ।
ਤੁਸੀਂ ਗੱਲ ਕਹੀ, ਇੱਕ ਮਿੰਟ ਰੁਕੋ, ਇੱਕ ਮਿੰਟ
ਅੱਛਾ, ਮੇਰੀ ਗੱਲ ਸੁਣੋ,
ਬਾਈ ਜੀ,
ਰੁਕੋ, ਇੱਕ ਮਿੰਟ ਰੁਕੋ।
ਮੇਰੀ ਗੱਲ ਸੁਣੋ।
ਤੁਸੀਂ ਗੱਲ ਕਹੀ ਆ ਵੀ ਇਹਨਾਂ ਨੂੰ ਕੱਪੜੇ ਪਾ ਲਓ, ਇੱਕ ਮਿੰਟ, ਇੱਕ ਮਿੰਟ ਰੁਕੋ।
ਨਾ ਨਾ ਨਾ, ਇੱਕ
ਮੈਂ ਮਨਾ ਕੀਤਾ ਵੀ ਕੱਪੜੇ ਨਹੀਂ ਪਾਣੇ?
ਭਾਈ ਜੀ, ਤੁਸੀਂ ਮੇਰੀ ਗੱਲ
ਹੁਣ
ਮਨਾ ਕੀਤਾ?
ਸੁਣੋ।
ਅਸੀਂ ਡਿਊਟੀ 'ਚ ਵਿਘਨ ਪਾਇਆ
ਨਾ ਨਾ,
ਪਾ ਰਹੇ ਤੁਸੀਂ, ਪਾ ਰਹੇ ਆ, ਤੁਸੀਂ ਪਾ ਰਹੇ ਆ, ਡਿਊਟੀ 'ਚ ਵਿਘਨ ਪਾ
ਨਾ? ਨਹੀਂ ਪਾ ਰਹੇ।
ਤੁਸੀਂ ਨਾ ਨਾ, ਤੁਸੀਂ ਮੈਨੂੰ ਗੱਲ
ਰਹੇ ਆ ਤੁਸੀਂ। ਕੋਈ ਬੰਦਾ ਸਾਨੂੰ ਕੁਐਸਚਨ ਕਰੇ, ਤੁਸੀਂ ਪਾ ਰਹੇ, ਕੋਈ ਨਹੀਂ।
ਕੋਈ ਨਹੀਂ,
ਜੇ ਤੁਸੀਂ ਵੀਡੀਓ ਬਣਾ ਰਹੇ, ਸਾਡੀ ਵੀਡੀਓ ਲਾਈਵ ਚੱਲ ਰਹੀ, ਕੋਈ ਪ੍ਰੋਬਲਮ ਨਹੀਂ।
ਇੱਕ ਮਿੰਟ, ਇੱਕ ਮਿੰਟ ਬਾਈ ਜੀ, ਤੁਸੀਂ ਨਾ ਨਾ, ਤੁਸੀਂ ਮੈਨੂੰ ਇਹ ਦੱਸੋ,
ਕੋਈ ਨਹੀਂ, ਫੇਰ ਕੀ ਹੋ ਗਿਆ?
ਹਾਂਜੀ,
ਮੈਂ ਜਾਣ ਤੋਂ ਇਨਕਾਰ ਕੀਤਾ?
ਤੁਸੀਂ ਤੁਰਦੇ ਤਾਂ ਹੈ ਨਹੀਂ, ਉਹ ਕੀ ਹੁੰਦਾ?
ਨਾ ਨਾ
ਨਹੀਂ, ਜਦੋਂ ਤੁਰਨਾ ਨਹੀਂ ਉਹਨੂੰ ਕੀ ਕਹਿੰਦੇ ਆ? ਬਸ ਫਿਰ ਚਲੋ।
ਬਾਈ, ਮੇਰੀ ਦਵਾਈਆਂ ਨੇ, ਮੈਂ ਉਹ ਲੈਣਾ।
ਆਜੋ ਭਾਜੀ ਯਾਰ, ਮੈਂ ਕਿਹਾ ਸਾਰਾ ਮੇਰੀ ਗੱਲ ਸੁਣੋ, ਇੱਕ ਮਿੰਟ,
ਨਾ ਨਾ।
ਭਾਜੀ ਦੀਆਂ ਦਵਾਈਆਂ ਲੈ ਲਿਓ।
ਅਸੀਂ ਰਿਸਪੈਕਟਫੁਲੀ ਲੈ ਕੇ ਚੱਲੇ।
ਬਾਤ ਤੇਰੇ ਭਗਵੰਤ ਸਿਆਂ, ਇੱਥੋਂ ਪਤਾ ਲੱਗਦਾ ਵੀ ਇੱਕ ਡਰਿਆ ਹੋਇਆ ਪੰਜਾਬ ਦਾ ਮੁੱਖ ਮੰਤਰੀ, ਇੰਨਾ ਡਰ, ਇੰਨਾ ਸਹਿਮ ਤੇਰੇ ਅੰਦਰ ਬਹਿ ਜਾਊਗਾ ਕਿ ਤੂੰ ਇੰਨਾ ਡਰ ਜਾਏਗਾ, ਇੰਨਾ ਕੰਬ ਜਾਏਗਾ ਕਿ ਤੂੰ ਇੱਕ ਜਿਹੜਾ ਬੰਦਾ ਤੇਰੀਆਂ ਕਮੀਆਂ ਕੱਢ ਰਿਹਾ ਤੱਥਾਂ ਦੇ ਆਧਾਰ ਦੇ ਉੱਤੇ ਲਗਾਤਾਰ ਪਿਛਲੇ 2-2.5 ਸਾਲ ਤੋਂ ਜਦੋਂ ਦੀ ਸਰਕਾਰ ਬਣੀ ਆ ਤੁਹਾਡੀ, ਉਹ ਬੰਦਾ ਤੱਥਾਂ ਦੇ ਆਧਾਰ ਤੇ ਸਬੂਤਾਂ ਨਾਲ ਤੁਹਾਡੀਆਂ ਬੱਖੀਆਂ ਉਧੇੜ ਰਿਹਾ।
ਲਗਾਤਾਰ ਤੁਹਾਡੀਆਂ ਜਿਹੜੀਆਂ ਨਾਕਾਮੀਆਂ ਨੇ, ਫੇਲ ਹੋਈ ਸਰਕਾਰ ਆ ਬੁਰੀ ਤਰ੍ਹਾਂ ਹਰ ਫਰੰਟ ਤੇ ਹਰ ਪਾਸਿਓਂ, ਉਹ ਲਗਾਤਾਰ ਤੁਹਾਡੀਆਂ ਅੱਖਾਂ 'ਚ ਰੜਕਦਾ ਸੀ। ਬਹਾਨਾ ਬਣਾ ਲਿਆ ਜੀ ਇਹ ਤੇ IT ਕੋਈ ਜਿਹੜਾ ਕਾਨੂੰਨ ਆ ਉਹਦੇ ਤਹਿਤ ਪਰਚਾ ਜਿਹੜਾ ਦਰਜ ਕਰਕੇ ਤੇ ਉਹਨੂੰ ਤੁਸੀਂ ਰਾਤ ਪਟਿਆਲਿਓਂ ਗ੍ਰਿਫਤਾਰ ਕਰਕੇ ਲੈ ਗਏ। ਸੋ ਮੈਂ ਪੰਜਾਬੀਓ ਗੱਲ ਕਰ ਰਿਹਾ Malwinder singh malli ਦੀ, ਜਿਹੜਾ ਇਨਸਾਨ ਬੜੀ ਬੇਬਾਕੀ ਦੇ ਨਾਲ ਤੱਥਾਂ ਦੇ ਆਧਾਰ ਦੇ ਉੱਤੇ ਆਲੋਚਨਾ ਕਰਦਾ, ਸਾਰਥਕ ਆਲੋਚਨਾ ਕਰਦਾ, ਸੰਵਾਦ ਰਚਾਉਣ ਦੀ ਗੱਲ ਕਰਦਾ। ਵਿਰੋਧ ਕਰਨਾ ਕਿਸੇ ਵੀ ਗਲਤ ਗੱਲ ਦਾ ਹਰ ਬੰਦੇ ਨੂੰ ਇੱਥੇ ਹੱਕ ਆ। ਕੋਈ ਬੰਦਾ ਕਿਸੇ ਗੱਲ ਦੇ ਉੱਤੇ ਆਪਣੀ ਗੱਲ, ਆਪਣਾ ਪੱਖ ਰੱਖ ਸਕਦਾ। ਮਾਲੀ ਲਗਾਤਾਰ ਰੜਕ ਰਿਹਾ ਸੀਗਾ, ਪਰ ਇਹਨਾਂ ਦੇ ਕੋਲੋਂ ਕੋਈ ਬਹਾਨਾ ਨਹੀਂ ਸੀ ਲੱਭਿਆ ਜਾ ਰਿਹਾ। ਹੁਣ ਬਹਾਨਾ ਲੱਭ ਲਿਆ, ਬਹਾਨਾ ਲੱਭ ਕੇ ਉਹਨੂੰ ਗ੍ਰਿਫਤਾਰ ਕਰਕੇ ਲੈ ਗਏ ਆ। ਮਾਲੀ ਸਾਡੇ ਖਿਲਾਫ ਵੀ ਬੋਲਿਆ। ਮਾਲੀ ਕਿਸਾਨੀ ਮੋਰਚੇ ਵੇਲੇ ਦੀਪ ਸਿੱਧੂ ਤੇ ਮੇਰੇ ਖਿਲਾਫ ਵੀ ਬੋਲਿਆ, ਮਾਲੀ ਹੋਰਾਂ ਖਿਲਾਫ ਵੀ ਬੋਲਦਾ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਆਪਾਂ ਕਿਸੇ ਬੰਦੇ ਦੀ ਆਵਾਜ਼ ਹੀ ਦੱਬ ਦਿਓ। ਜਿਵੇਂ ਦਿੱਲੀ ਸਰਕਾਰ, ਸੈਂਟਰ ਦੀ ਸਰਕਾਰ ਕਰ ਰਹੀ ਹੈ, ਵੱਡੇ ਵੱਡੇ ਜਿਹੜੇ ਕੋਈ ਐਕਟਿਵਿਸਟ ਨੇ, ਕਾਰਕੁਨ ਨੇ, ਕੋਈ ਵਕੀਲ ਨੇ, ਕੋਈ ਪ੍ਰੋਫੈਸਰ ਨੇ, ਕੋਈ ਬੁੱਧੀਜੀਵੀ ਨੇ, ਉਹਨਾਂ ਤੋਂ ਡਰੀਆਂ ਹੋਈਆਂ ਸਰਕਾਰਾਂ ਚੱਕ ਕੇ NSA UAPA ਲਾ ਕੇ ਜੇਲ੍ਹਾਂ 'ਚ ਬੰਦ ਕਰ ਰਹੇ ਆ। ਉਸੇ ਰਾਹ ਤੇ ਭਗਵੰਤ ਸਿਆਂ ਤੂੰ ਤੁਰ ਪਿਆ, ਬੁਰੀ ਤਰ੍ਹਾਂ ਫੇਲ ਆ ਤੂੰ, ਬੁਰੀ ਤਰ੍ਹਾਂ। ਨਾਲੇ ਮੇਰੀ ਗੱਲ ਹੋਰ ਸੁਣੋ, ਤੁਹਾਡੇ ਜਿੰਨਾ ਤਾਂ ਬੋਲਿਆ ਨਹੀਂ ਹੋਣਾ ਮਾਲੀ। ਭਗਵੰਤ ਸਿਆਂ ਤੂੰ ਆਪਣੇ ਦਿਨ ਉਹ ਚੇਤੇ ਕਰ, ਕਦੇ ਤੂੰ ਹਰਸਿਮਰਤ ਬਾਰੇ, ਕਦੇ ਸੁਖਬੀਰ ਬਾਰੇ, ਕਦੇ ਕੈਪਟਨ ਅਮਰਿੰਦਰ ਬਾਰੇ, ਕਦੇ ਅਰੂਸਾ ਬਾਰੇ ਕਿੰਨੇ ਘਟੀਆ ਤੋਂ ਘਟੀਆ ਸ਼ਬਦ ਬੋਲਦਾ ਰਿਹਾ। ਕਿਸੇ ਦੀ ਦਾੜ੍ਹੀ ਤੇ ਤੰਜ, ਕਿਸੇ ਦੇ ਪਹਿਰਾਵੇ ਤੇ ਤੰਜ, ਕਿਸੇ ਦੀ ਜ਼ਿੰਦਗੀ ਦੇ ਉੱਤੇ, ਨਿੱਜੀ ਜ਼ਿੰਦਗੀ ਦੇ ਵਿੱਚ ਜਾ ਕੇ ਤੂੰ ਸਿਮਰੋ ਭਾਬੀ, ਅਰੂਸਾ ਦਾ ਯਾਰ, ਕੀ ਕੁਛ ਨਹੀਂ ਬੋਲਿਆ। ਉਹਦਾ ਛੱਡ, ਤੇਰਾ ਆਹ ਜਿਹੜਾ ਜਿਹਨੂੰ ਮਾਲੀ ਹੈ, ਤੁਹਾਨੂੰ ਚੁੱਭਦਾ ਪਤਾ ਕਿਵੇਂ? ਮਾਲੀ ਨੂੰ ਸਲੇਡੇ ਕਹਿੰਦਾ, ਸਲੇਡੇ। ਆ ਤੁਹਾਡਾ ਜਿਹੜਾ ਕੇਜਰੀਵਾਲ ਕੀ ਬੋਲਿਆ ਸੀਗਾ ਚੰਨੀ ਦੇ ਖਿਲਾਫ, ਜਦੋਂ ਉਹਨੇ ਕੋਈ ਉਹਦੇ ਪਹਿਰਾਵੇ ਤੇ ਗੱਲ ਕੀਤੀ, ਕਹਿੰਦਾ ਕਿ ਰਿਸ਼ਤਾ ਕਰਨਾ। ਇੱਥੋਂ ਤੱਕ ਜਦੋਂ ਕੇਜਰੀਵਾਲ ਚੰਨੀ ਦੇ ਖਿਲਾਫ ਇਹ ਗੱਲ ਬੋਲਿਆ ਸੀ ਰਿਸ਼ਤੇ ਵਾਲੀ, ਤੇ ਤੂੰ ਕੋਲੇ ਖੜਾ ਦੰਦ ਕੱਢ ਰਿਹਾ ਸੀ, ਹੱਸ ਰਿਹਾ ਸੀਗਾ ਤੇ ਰੌਲਾ ਪਾ ਰਿਹਾ ਸੀ, ਨਾਰਾ ਮਾਰ ਰਿਹਾ ਸੀ। ਇੱਥੋਂ ਤੱਕ ਤੁਸੀਂ ਬੋਲੇ ਹੋਏ ਆ। ਉਹਦਾ ਛੱਡ ਦਿਓ, ਹੁਣ ਆ ਜਾਓ ਵਿਧਾਨ ਸਭਾ ਦੇ ਵਿੱਚ। ਤੂੰ ਇੱਕ ਜ਼ਿੰਮੇਵਾਰ ਅਹੁਦੇ ਤੇ ਬੈਠਾ, ਪੰਜਾਬ ਦਾ ਮੁੱਖ ਮੰਤਰੀ ਆ, ਤੂੰ ਹੁਣ ਕੀ ਬੋਲਦਾ? ਬਾਜਵਾ ਤੇਰੀ ਪਜਾਮੀ ਭੀੜੀ ਐ, ਤੂੰ ਮੁੱਖ ਮੰਤਰੀ ਨਹੀਂ ਬਣ ਸਕਦਾ, ਤੇਰੇ ਸੁਪਨੇ ਹੀ ਰਹਿ ਜਾਣੇ ਆ। ਇਧਰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ ਓਏ, ਤੂੰ ਕੌਣ ਹੁੰਦਾ? ਮੈਂ ਤੇਰਾ ਜਵਾਬ ਨਹੀਂ ਦਿੰਦਾ, ਜਾ। ਖਹਿਰੇ ਵਰਗਿਆਂ ਨੂੰ। ਉਹ ਕਿਹੜਾ ਬੰਦਾ ਜਿਹੜੇ ਬੰਦੇ ਨੂੰ ਤੂੰ ਵਿਧਾਨ ਸਭਾ ਜਲੀਲ ਨਹੀਂ ਕਰਦਾ, ਉਹਦੇ ਖਿਲਾਫ ਨਹੀਂ ਬੋਲਦਾ? ਪਹਿਲਾਂ ਤੁਸੀਂ ਆਹ ਕੰਮ ਸ਼ੁਰੂ ਕੀਤਾ, ਪਹਿਲਾਂ ਮੀਡੀਆ ਨੂੰ ਦਬਾਇਆ, ਦਬਕਾਇਆ, ਧਮਕਾਇਆ, ਕਈ ਪੱਤਰਕਾਰਾਂ ਨੂੰ ਥਾਣਿਆਂ 'ਚ ਬੁਲਾ ਕੇ ਡਰਾਇਆ ਗਿਆ, ਕਈ ਚੈਨਲ ਬੰਦ ਕੀਤੇ ਗਏ, ਕਈਆਂ ਨੂੰ ਖਰੀਦਿਆ ਗਿਆ, ਕਈਆਂ ਨੂੰ ਖਤਮ ਹੀ ਕਰਤਾ। ਕਿਉਂਕਿ ਸਾਰਾ ਤੁਹਾਡਾ ਜਿਹੜਾ ਆਦਲ ਨਾਂ ਦਾ ਬੰਦਾ ਤੇ ਇੱਕ ਦੋ ਹੋਰ ਜਿਹੜੇ ਤੁਹਾਡੇ ਬੰਦੇ ਆ, ਜਿਹੜੇ ਲਗਾਤਾਰ ਤੁਹਾਡਾ ਮੀਡੀਆ ਕੰਟਰੋਲ ਕਰਦੇ ਆ, ਦੇਖ ਰਹੇ ਆ। ਤੂੰ ਕਹਿੰਦਾ ਮੋਦੀ ਆਵਾਜ਼ ਦੱਬਦਾ, ਸਾਡੇ ਕੇਜਰੀਵਾਲ ਨੂੰ ਬੰਦ ਕਰਤਾ, ਸਾਡੇ ਸਿਸੋਦੀਏ ਨੂੰ ਬੰਦ ਕਰਤਾ, ਮੀਡੀਆ ਖਰੀਦ ਲਿਆ, ਮੀਡੀਆ ਗੋਦੀ ਬਣ ਗਿਆ। ਤੂੰ ਕੀ ਕਰ ਰਿਹਾ ਪੰਜਾਬ 'ਚ, ਉਹ ਦੇਖ। ਇਹਨਾਂ ਗੱਲਾਂ ਦਾ ਭਗਵੰਤ ਸਿਆਂ ਲੋਕਾਂ ਨੇ ਤੇਥੋਂ ਹਿਸਾਬ ਲੈਣਾ। 2 ਸਾਲ ਰਹਿ ਗਏ, 2। ਇੰਨਾ ਹੰਕਾਰ ਚੰਗਾ ਨਹੀਂ ਹੁੰਦਾ। ਨਾਲੇ ਮੇਰੀ ਗੱਲ ਸੁਣੋ, ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਨਸ਼ਿਆਂ ਦੇ ਤੁਹਾਡੇ ਕੋਲੇ ਕੋਈ ਹੱਲ ਨਹੀਂ ਹੋਇਆ, ਰੋਜ਼ ਮਾਵਾਂ ਦੇ ਪੁੱਤ ਮਰਦੇ ਆ, ਪ੍ਰਵਾਸ ਤੁਹਾਡੇ ਕੋਲ ਨਹੀਂ ਰੋਕਿਆ ਗਿਆ, ਕਿਸਾਨੀ ਦਾ ਤੁਹਾਡੇ ਕੋਲ ਕੋਈ ਹੱਲ ਨਹੀਂ, ਮਜ਼ਦੂਰਾਂ ਦੀਆਂ ਡਾਂਗਾਂ ਤੁਸੀਂ ਮਾਰੀ ਜਾਂਦੇ ਹੋ। ਆ ਲਾਰੈਂਸ ਬਿਸ਼ਨੋਈ, ਕੀ ਉਹ ਪੱਤਰਕਾਰ ਨੂੰ ਫੜ ਲਿਆ? ਕੀ ਉਹ ਚੈਨਲ ਬੰਦ ਕਰਤੇ? ਕੀ ਉਹ ਜਿਹੜੀ ਖਰੜ ਸੀਆਈਏ ਦੇ ਵਿੱਚ ਜਿੱਥੇ ਲਾਰੈਂਸ ਬਿਸ਼ਨੋਈ ਦੀ ਉੱਥੋਂ ਦੇ ਅਫਸਰਾਂ ਨੇ ਬਿਠਾ ਕੇ ਇੰਟਰਵਿਊ ਕਰਾਈ ਆ, ਕੌਣ ਕੌਣ ਜ਼ਿੰਮੇਵਾਰ ਆ, ਕਿਹੜਾ ਸੀ ਇੰਚਾਰਜ ਆ, ਕਿਹੜਾ ਡੀਐਸਪੀ ਆ, ਐਸਪੀ, ਐਸਐਸਪੀ ਆ, ਕੌਣ ਜ਼ਿੰਮੇਵਾਰ ਆ, ਉਹਦੇ ਖਿਲਾਫ ਕਾਰਵਾਈ ਕਰਤੀ? ਐਡੀਆਂ ਵੱਡੀਆਂ ਘਟਨਾਵਾਂ ਵਾਪਰ ਜਾਣ, ਐਡੇ ਐਡੇ ਬੰਦਿਆਂ ਦੇ ਕਤਲ ਹੋ ਜਾਣ ਤੇ ਤੁਸੀਂ ਬੁਰੀ ਤਰ੍ਹਾਂ ਫੇਲ ਹੋ ਜਾਓ, ਤੇ ਆਹ ਜੇ ਇੱਕ ਮਾਲੀ ਬੋਲਿਆ ਤੇ ਚੱਕ ਕੇ ਤੁਸੀਂ ਮਾਲੀ ਵਰਗਿਆਂ ਨੂੰ ਚੱਕ ਕੇ ਪਰਚਾ ਦੇ ਕੇ ਅੰਦਰ ਕਰਤਾ। ਨਾਲੇ ਗੱਲ ਹੋਰ ਸੁਣ ਲਓ, ਇਹ ਆਵਾਜ਼ਾਂ ਐ ਨਹੀਂ ਦੱਬੀਆਂ ਜਾਣੀਆਂ। ਇੱਕ ਮਾਲੀ ਵਰਗੇ ਨੂੰ ਫੜ ਕੇ ਅੰਦਰ ਕਰੋਗੇ, ਇੱਥੇ ਹਜ਼ਾਰਾਂ ਬੰਦੇ ਹੋਰ ਉੱਠ ਖੜੇ ਹੋਣਗੇ। ਕਿੰਨਿਆਂ ਕੁ ਬੰਦਿਆਂ ਨੂੰ ਫੜ ਫੜ ਕੇ ਅੰਦਰ ਕਰ ਦੇਂਗਾ? ਕੀ ਕੀ ਕਿਹੜੇ ਰਾਹ ਤੁਰ ਪਿਆ ਤੂੰ? ਕਿਹੜੀ ਤੂੰ ਡੈਮੋਕ੍ਰੇਸੀ ਦੀ ਦੁਹਾਈ ਦਿੰਨਾ, ਕਿਹੜੇ ਲੋਕਤੰਤਰ ਦੀ ਦੁਹਾਈ ਦਿੰਨਾ ਤੂੰ? ਜਲੀਲ ਕਰਕੇ ਇੱਕ 70 72 ਸਾਲ ਦਾ ਬੰਦਾ, 75 ਸਾਲ ਦਾ ਬੰਦਾ ਜਿਹੜਾ ਤੁਸੀਂ ਘਰੋਂ ਫੜ ਕੇ ਲੈ ਕੇ ਜਾਂਦੇ ਹੋ। ਚਲੋ ਜੀ ਆਓ ਜੀ, ਮਾਲੀ ਜੀ ਵੀਡੀਓ ਆ ਰਹੀ ਆ, ਉਹ ਬੋਲ ਵੀ ਰਿਹਾ ਵੀ ਵਾਰੰਟ ਦਿਖਾਓ ਜੀ, ਕੋਈ ਕਾਹਦਾ ਮੁਕੱਦਮਾ ਦਰਜ ਹੋਇਆ, ਚਲੋ ਜੀ ਬਸ ਚਲੋ ਆਓ ਕਰਾਂ। ਇਹ ਕਿੱਥੋਂ ਦਾ ਕਿਹੜਾ ਕਾਨੂੰਨ ਦੀਆਂ ਗੱਲਾਂ ਤੁਸੀਂ ਕਰਦੇ ਹੋ ਯਾਰ? ਪਰ ਭਗਵੰਤ ਸਿੰਘ, ਮੈਂ ਤੁਹਾਨੂੰ ਗੱਲ ਕਹਿਣਾ ਚਾਹੁੰਦਾ, ਇਹ ਗੱਲਾਂ ਸਦਾ ਨਹੀਂ ਚੱਲਦੀਆਂ ਹੁੰਦੀਆਂ, ਸਦਾ ਇਹ ਪਾਵਰਾਂ ਤਾਕਤਾਂ ਰਹਿਣੀਆਂ ਨਹੀਂ।
ਆ ਹੋਰ ਸੁਣ ਲਓ, ਆ ਪਿੱਛੇ ਜੇ ਆ ਇੱਕ ਪੁਲਿਸ ਵਾਲੇ ਅਫਸਰ ਨੇ ਆ ਪਿੱਛੇ ਜੇ ਮੋਹਾਲੀ ਦੇ ਵਿੱਚ ਤੁਹਾਡੇ ਮੰਤਰੀ ਹਰਜੋਤ ਬੈਂਸ ਤੇ ਉਹਦੀ ਧਰਮ ਪਤਨੀ ਦੇ ਉੱਤੇ ਇਲਜ਼ਾਮ ਲਾਇਆ। ਕੋਈ 5, 10, 20, 50, 100 ਨਹੀਂ, ਕਈ ਹਜ਼ਾਰਾਂ ਕਰੋੜ ਦੀ ਉਹਨੇ ਗੱਲ ਕੀਤੀ ਹੈ ਵੀ ਜਿਹੜੀ ਠੱਗੀ ਹੁੰਦੀ ਹੈ ਉਹਦੇ ਵਿੱਚ ਇਹ ਸ਼ਾਮਲ ਹੈ। ਕੀ ਕੀਤਾ ਬਈ ਉਹਦਾ? ਤੂੰ ਰੋਜ਼ ਕੋਈ ਨਾ ਕੋਈ ਇਹੋ ਜਿਹੀ ਗੱਲ ਕਰਦਾ, ਕੋਈ ਨਾ ਕੋਈ ਪੰਜਾਬ ਮਾਰੂ ਕੋਈ ਗੱਲ ਕਰਦਾ। ਆ ਕਰਜ਼ੇ ਵਾਲਾ ਕੰਮ ਤੁਸੀਂ ਸ਼ੁਰੂ ਕਰ ਲਿਆ, ਸੈਂਟਰ ਨੂੰ ਲਿਖੀ ਜਾਂਦਾ ਕਿ 10,000 ਕਰੋੜ ਦੀ ਹੱਦ ਹੋਰ ਵਧਾ ਦਿਓ ਕਰਜ਼ੇ ਦੀ। ਤੂੰ ਕਹਿੰਦਾ ਪੰਜਾਬ 'ਚ ਪੈਸੇ ਹੀ ਬਹੁਤ ਆ, ਪੰਜਾਬ ਕੋਲ ਤਾਂ ਖਜ਼ਾਨਾ ਪੂਰਾ ਫੁੱਲ ਹੈ ਜੀ, ਤੇ ਹੁਣ ਫਿਰ ਖਾਲੀ ਕਿਉਂ ਹੋ ਗਿਆ? ਤੂੰ ਪੰਜਾਬ ਦਾ ਪੈਸਾ ਕਰਜ਼ੇ ਚੱਕ ਕੇ ਸੈਂਟਰ ਕੋਲੋਂ ਹੋਰ ਹੱਦਾਂ ਵਧਾ ਕੇ ਪੰਜਾਬ ਦਾ ਪੈਸਾ ਹਰਿਆਣੇ ਦੀਆਂ ਚੋਣਾਂ ਦੇ ਵਿੱਚ ਪਾਣੀ ਵਾਂਗੂ ਵਹਾ ਰਿਹਾ। ਇੱਥੋਂ ਜਾਣਾ ਫਿਰ ਜਹਾਜ਼ ਲੈ ਕੇ ਉਹ ਕੇਜਰੀਵਾਲ ਨੂੰ ਲੈਣ ਉੱਥੋਂ ਦਿੱਲੀੋਂ। ਹਰਿਆਣੇ ਦੇ ਵਿੱਚ ਤੇਰੇ ਮੰਤਰੀ, ਤੇਰੇ ਐਮਐਲਏ ਜਾ ਕੇ ਪ੍ਰਚਾਰ ਕਰਦੇ ਆ, ਲਾ ਤੇਲ ਤੋਂ ਲੈ ਕੇ ਰੋਟੀ ਟੁੱਕ ਤੋਂ ਲੈ ਕੇ ਹੋਟਲਾਂ ਦਾ ਖਰਚਾ, ਕੁੱਲ ਖਰਚਾ ਤੁਸੀਂ ਖਜ਼ਾਨੇ ਤੇ ਪਾ ਰਹੇ ਹੋ, ਬੋਝ ਲੋਕਾਂ ਦੇ ਪਾ ਰਹੇ ਹੋ, ਤੇ ਕਰਜ਼ਾ ਚੱਕ ਰਹੇ ਹੋ ਤੁਸੀਂ ਸੈਂਟਰ ਕੋਲੋਂ, ਤਨਖਾਹ ਦੇਣ ਨੂੰ ਤੁਹਾਡੇ ਕੋਲ ਪੈਸੇ ਹੈ ਨਹੀਂ। ਸੋ ਇਸ ਕਰਕੇ ਇਹ ਆਵਾਜ਼ਾਂ ਨਹੀਂ ਦਬਣੀਆਂ। ਬਾਹਲੇ ਗਲਤ ਰਾਹ ਪੈ ਗਿਆ, ਬਾਹਲੇ ਗਲਤ ਕੁਰਾਹੇ ਪੈ ਗਿਆ। ਜਾਂ ਤੈਨੂੰ ਜਿਹੜੀ ਤੇਰੀ ਆਲੇ ਦੁਆਲੇ ਜੁੰਡਲੀ ਇਕੱਠੀ ਹੋਈ ਆ ਉਹ ਗੁੰਮਰਾਹ ਕਰ ਰਹੀ ਆ, ਜਾਂ ਤੈਨੂੰ ਅਫਸਰ ਲੌਬੀ ਗੁੰਮਰਾਹ ਕਰ ਰਹੀ ਆ, ਜਾਂ ਤੇਰੇ ਦਿੱਲੀ ਵਾਲੇ ਇੰਨੇ ਭਾਰੂ ਹੋ ਗਏ ਵੀ ਤੇਰੀ ਸੁਣਵਾਈ ਹੈ ਨਹੀਂ ਕੋਈ ਜੋ ਤੂੰ ਕਰ ਰਿਹਾ। ਤੂੰ ਖੁਦ ਆਪ ਸੋਚ ਲਾ, ਤੂੰ ਕਲਾਕਾਰ ਹੁੰਦੇ ਹੋਏ ਵੀ ਕਿੰਨੇ ਤੰਜ ਕੱਸਦਾ ਰਿਹਾ, ਕਿੰਨੇ ਵਿਅੰਗ ਕਰਦਾ ਰਿਹਾ, ਤੈਨੂੰ ਤਾਂ ਕਿਸੇ ਨੇ ਕੁਝ ਕਿਹਾ ਨਹੀਂ ਯਾਰ। ਤੇ ਅੱਜ ਤੂੰ ਪਾਵਰ 'ਚ ਆ ਗਿਆ, ਤੂੰ ਲੋਕਾਂ ਨੂੰ ਚੱਕ ਕੇ ਅੰਦਰ ਦੇਣ ਲੱਗ ਗਿਆ। ਨਾਲੇ ਕਿੰਨਿਆਂ ਨੂੰ ਅੰਦਰ ਦੇ ਦੇਂਗਾ ਫਿਰ? ਸੋ ਪੰਜਾਬ ਦੇ ਲੋਕੋ, ਮੈਂ ਫੇਰ ਕਹਿਣਾ, ਸਾਨੂੰ ਸਾਰਿਆਂ ਨੂੰ ਸਮੁੱਚੇ ਜਿੰਨੇ, ਇੱਕ ਗੁਰਿੰਦਰਜੀਤ ਲਿਖਦਾ, ਕਹਿੰਦਾ ਬਾਈ ਜੀ ਜਜ਼ਬਾਤੀ ਨਾ ਹੋ, ਮਾਲੀ ਬੰਦਾ ਠੀਕ ਨਹੀਂ। ਬੰਦਾ ਠੀਕ ਜਾਂ ਗਲਤ ਹੋਣ ਦੀ ਗੱਲ ਨਹੀਂ ਗੁਰਿੰਦਰਜੀਤ ਸਿਆਂ, ਮੈਨੂੰ ਪਤਾ ਮਾਲੀ ਹਰ ਇੱਕ ਦੇ ਖਿਲਾਫ ਬੋਲਦਾ, ਮਾਲੀ ਕੁੱਲ ਬੰਦੇ ਦੇ, ਪਰ ਇਹ ਅਸਲ ਦੇ ਵਿੱਚ ਮਨੁੱਖਤਾ ਦਾ ਘਾਣ ਹੈ। ਇਹ ਆਵਾਜ਼ਾਂ ਦੱਬਣ ਦੇ ਖਿਲਾਫ ਅਸੀਂ ਬੋਲ ਰਹੇ ਹਾਂ। ਸਾਡੇ ਕਿਸੇ ਨਾਲ ਵਿਚਾਰਕ ਮਤਭੇਦ ਹੋ ਸਕਦੇ ਆ, ਸਾਡੀ ਮੈਂ ਕਹਿੰਦਾ ਡਾਂਗ ਵੀ ਚੱਲੀ ਹੋ ਸਕਦੀ ਆ, ਸਾਡੀ ਕਿਸੇ ਨਾਲ ਗੋਲੀ ਵੀ ਚੱਲੀ ਹੋ ਸਕਦੀ ਆ, ਪਰ ਜਿੱਥੇ ਸਰਕਾਰਾਂ, ਜਿੱਥੇ ਹਕੂਮਤਾਂ ਧੱਕਾ ਕਰਨਗੀਆਂ, ਕਿਸੇ ਇਨਸਾਨ ਨਾਲ ਮਨੁੱਖਤਾ ਦਾ ਘਾਣ ਕਰਨਗੀਆਂ, ਉਹਦੇ ਅਧਿਕਾਰਾਂ ਦਾ ਘਾਣ ਕਰਨਗੀਆਂ, ਉਹਨੂੰ ਚੱਕ ਕੇ ਅੰਦਰ ਦੇਣਗੀਆਂ, ਅਸੀਂ ਉਸ ਦੇ ਖਿਲਾਫ ਬੋਲਾਂਗੇ ਹੀ ਬੋਲਾਂਗੇ। ਇਹੀ ਅਸਲ ਫਿਤਰਤ ਹੁੰਦੀ ਹੈ ਇਨਸਾਨੀ, ਜਿਹਨੂੰ ਫਿਤਰਤ ਕਹਿੰਦੇ ਆ। ਜਿਵੇਂ ਕਿਸੇ ਬਹੁਤ ਵੱਡੇ ਵਿਦਵਾਨ ਨੇ ਗੱਲ ਕਹੀ ਸੀ, ਕਹਿੰਦਾ ਅਸਲ ਦੇ ਵਿੱਚ ਜੇ ਇਨਸਾਨ ਨੇ ਆਪਣੇ ਆਪ ਨੂੰ ਪਰਖਣਾ ਹੋਵੇ ਨਾ ਬੰਦੇ ਨੇ ਕਿ ਮੈਂ ਇਨਸਾਨ ਹੈਗਾ ਕਿ ਇਕੱਲਾ ਇੱਥੇ ਮੈਂ ਤੁਰੀ ਫਿਰਦੀ ਲਾਸ਼ ਹੈ, ਤਾਂ ਕਹਿੰਦਾ ਜਦੋਂ ਦੁਨੀਆ ਦੇ ਵਿੱਚ ਕਿਸੇ ਵੀ ਮਨੁੱਖਤਾ ਦੇ ਉੱਤੇ, ਕਿਸੇ ਜਾਤ ਧਰਮ, ਕਿਸੇ ਮਜ਼ਹਬ ਦੇ ਲੋਕਾਂ ਦੇ ਉੱਤੇ ਕੋਈ ਜ਼ੁਲਮ ਹੁੰਦਾ ਹੋਵੇ, ਤੁਹਾਡੇ ਹਜ਼ਾਰਾਂ ਲੱਖਾਂ ਵਖਰੇਵੇਂ ਉਹਨਾਂ ਨਾਲ ਹੋ ਸਕਦੇ ਆ, ਮਤਭੇਦ ਹੋ ਸਕਦੇ ਆ, ਪਰ ਤੁਹਾਡੇ ਅੰਦਰ ਕਹਿੰਦਾ ਉਦੋਂ ਦਿਲ ਦੇ ਵਿੱਚੋਂ ਇੱਕ ਚੀਸ ਉੱਠਣੀ ਚਾਹੀਦੀ, ਇੱਕ ਦਰਦ ਉੱਠਣਾ ਚਾਹੀਦਾ, ਇੱਕ ਤੜਫ ਹੋਣੀ ਚਾਹੀਦੀ ਹੈ। ਤੁਸੀਂ ਉਹਦੇ ਖਿਲਾਫ ਆਵਾਜ਼ ਬੁਲੰਦ ਕਰੋ ਤਾਂ ਤੁਸੀਂ ਅਸਲ ਮਾਇਨਿਆਂ ਦੇ ਵਿੱਚ ਇਨਸਾਨ ਹੋ। ਇਹੀ ਹੁੰਦਾ ਹੈ। ਬਿਲਕੁਲ ਮੈਨੂੰ ਪਤਾ ਬਹੁਤ ਕੁਝ ਬੋਲਦਾ ਮਾਲੀ, ਹਰ ਇੱਕ ਦੇ ਖਿਲਾਫ ਬੋਲਦਾ। ਮੈਂ ਕਹਿੰਦਾ ਉਹਦੀ ਸ਼ਬਦਾਵਲੀ ਵੀ ਕਦੇ ਕਈ ਵਾਰੀ ਇਹੋ ਜਿਹੀ ਹੁੰਦੀ ਆ, ਪਰ ਇਹ ਕਿਹਨੂੰ ਅਧਿਕਾਰ ਦਿੱਤਾ ਯਾਰ, ਇਹ ਕਿਹਨੇ ਅਧਿਕਾਰ ਦਿੱਤਾ ਸਰਕਾਰਾਂ ਨੂੰ ਜਿਹੜਾ ਬੰਦਾ ਬੋਲਦਾ ਉਹਨੂੰ ਚੱਕ ਕੇ ਅੰਦਰ ਦੇ ਦਿਓ? ਸਾਡਾ ਸਵਾਲ ਇਹ ਹੈ ਸਰਕਾਰ ਦੇ ਅੱਗੇ, ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਕਹਿਣਾ ਚਾਹੁੰਦਾ, ਹਰ ਸਮਾਜਿਕ ਬੰਦੇ ਨੂੰ ਕਹਿਣਾ ਚਾਹੁੰਦਾ, ਹਰ ਧਾਰਮਿਕ ਬੰਦੇ ਨੂੰ ਕਹਿਣਾ ਚਾਹੁੰਦਾ, ਹਰ ਕੋਈ ਜਿਹੜੀਆਂ ਸਿਆਸੀ ਕੋਈ ਧਿਰਾਂ ਹੈਗੀਆਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਾਨੂੰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ ਤੇ ਇਹਦੇ ਤੇ ਕੋਈ ਸੱਦਾ ਵੱਡੇ ਇਕੱਠ ਦਾ ਦੇਣਾ ਚਾਹੀਦਾ। ਮੈਂ ਖਾਸ ਤੌਰ ਦੇ ਉੱਤੇ ਕਿਸਾਨੀ ਮੋਰਚੇ ਵੇਲੇ ਮੈਨੂੰ ਪਤਾ ਕਿ ਰੱਜ ਕੇ ਮੈਂ ਕਹਿੰਦਾ ਮਾਲੀ ਨੇ ਸਾਡੇ ਖਿਲਾਫ ਲਿਖਿਆ ਬੋਲਿਆ, ਪਰ ਉਹਨੇ ਭੂਮਿਕਾ ਨਿਭਾਈ ਆ, ਉਹਦਾ ਯੋਗਦਾਨ ਰਿਹਾ। ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਖਾਸ ਤੌਰ ਤੇ ਅਪੀਲ ਕਰਨਾ ਚਾਹੁੰਦਾ ਕਿ ਅੱਜ ਫਰਜ਼ ਬਣਦਾ ਕਿ ਮਾਲੀ ਦੇ ਉੱਤੇ ਅੱਜ ਤਸ਼ੱਦਦ ਕੀਤਾ ਗਿਆ, ਅੱਜ ਘਾਣ ਕੀਤਾ ਗਿਆ ਉਹਦੇ ਹੱਕਾਂ ਹਕੂਕਾਂ ਦਾ, ਉਹਦੇ ਅਧਿਕਾਰਾਂ ਦਾ, ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਦੇ ਖਿਲਾਫ ਜਿਹੜੀ ਸਰਕਾਰ ਦੇ ਖਿਲਾਫ ਕੋਈ ਨਾ ਕੋਈ ਸੱਦਾ ਦੇਣਾ ਚਾਹੀਦਾ, ਕੋਈ ਨਾ ਕੋਈ ਕਾਲ ਦੇਣੀ ਚਾਹੀਦੀ ਹੈ, ਕੋਈ ਇਹਦਾ ਵਿਰੋਧ ਡਟ ਕੇ ਕਰਨਾ ਚਾਹੀਦਾ, ਆਪਣਾ ਆਪਣੇ ਪਲੇਟਫਾਰਮਾਂ ਤੇ ਕਰਨਾ ਚਾਹੀਦਾ। ਤੇ ਨਹੀਂ ਇਹ ਆਵਾਜ਼ਾਂ ਜਿਹੜੀਆਂ ਉਹ ਇਕੱਲਾ ਮਾਲੀ ਨਹੀਂ, ਉਹ ਸਾਰੀਆਂ ਆਵਾਜ਼ਾਂ ਦੱਬੀਆਂ ਜਾਣੀਆਂ ਨੇ। ਅਸਲ ਆਵਾਜ਼ ਤੋਂ ਹੀ ਇੰਨੇ ਇਹ ਡਰਦੇ ਹੁੰਦੇ ਆ, ਇੰਨਾ ਖੌਫ ਆਵਾਜ਼ਾਂ ਦਾ ਹੀ ਹੁੰਦਾ ਇਹਨਾਂ ਨੂੰ। ਬਸ ਵੈਸੇ ਤਾਂ ਕਮ ਦਿਲ ਬੰਦੇ ਨੇ, ਕਮਜ਼ੋਰ ਬੰਦੇ ਨੇ, ਮਾੜੀ ਮਾੜੀ ਗੱਲ ਤੇ ਕੋਈ ਟਿੱਪਣੀ ਵੀ ਕਰਦੇ, ਥੱਲੇ ਕਮੈਂਟ ਕਰਦੇ ਨਾ ਕੋਈ ਬੰਦਾ ਕਮੈਂਟ ਸਰਕਾਰ ਨੂੰ, ਉਹਨੂੰ ਵੀ ਉਹਦੀ ਕਿਸੇ ਡੀਐਸਪੀ ਦਾ, ਕਿਸੇ ਐਸਪੀ ਦਾ, ਕਿਸੇ ਸੀ ਇੰਚਾਰਜ ਦਾ ਫੋਨ ਆ ਜਾਂਦਾ ਵੀ ਆਹ ਕੀ ਕੀਤਾ, ਕੀ ਲਿਖਿਆ, ਹਟਾ ਇਹਨੂੰ, ਪਰਚਾ ਹੋ ਜੂ। ਇੱਥੇ ਬਠਿੰਡੇ ਹੀ ਹੋਇਆ ਸੀ ਇੱਕ ਮੁੰਡੇ ਦੇ ਨਾਲ, ਉਹਨੂੰ ਸੀਆਈ ਬੁਲਾ ਲਿਆ ਕਿ ਗਾਹਾਂ ਨੂੰ ਇਹੋ ਜਿਹਾ ਕੁਛ ਨਹੀਂ ਲਿਖਣਾ ਤੇ ਨਹੀਂ ਪਰਚਾ ਦੇ ਕੇ ਅੰਦਰ ਦੇ ਦਾਂਗੇ। ਹੱਦ ਹੋ ਗਈ ਯਾਰ, ਹਰ ਪਾਸੋਂ ਤੁਸੀਂ ਫੇਲ ਹੋ ਗਏ, ਕੰਮ ਤੁਹਾਡੇ ਕੋਲ ਕੋਈ ਹੋਰ ਨਹੀਂ ਰਿਹਾ, ਕੋਈ ਰੋਡ ਮੈਪ ਨਹੀਂ ਤੇਰੇ ਕੋਲੇ, ਕੋਈ ਨੀਤੀ ਨਹੀਂ ਤੇਰੇ ਕੋਲੇ ਪੰਜਾਬ ਨੂੰ ਬਚਾਉਣ ਦੀ ਵੀ ਇਸ ਇਹ ਜੰਜਾਲ ਦੇ ਵਿੱਚੋਂ, ਇਸ ਮੰਝਧਾਰ ਦੇ ਵਿੱਚੋਂ, ਇਹ ਦਲਦਲ ਦੇ ਵਿੱਚੋਂ ਪੰਜਾਬ ਨੂੰ ਕਿਵੇਂ ਕੱਢੇਗਾ, ਤੇ ਉਲਟਾ ਤੂੰ ਯਾਰ ਜਿਹੜੇ ਬੋਲਣ ਵਾਲੇ ਬੰਦੇ ਚੱਕ ਕੇ ਪਰਚੇ ਦੇਣ ਲੱਗ ਗਏ। ਹੱਦ ਹੋ ਗਈ ਤੁਹਾਡੇ ਲਈ।
ਸੋ ਇਸ ਕਰਕੇ ਅਪੀਲ ਆ ਸਾਰਿਆਂ ਨੂੰ ਕਿ ਸਾਨੂੰ ਪੁਰਜੋਰ ਡਟ ਕੇ ਇਹਦਾ ਵਿਰੋਧ ਕਰਨਾ ਚਾਹੀਦਾ, ਨਿੰਦਿਆ ਕਰਨੀ ਚਾਹੀਦੀ ਹੈ, ਇਹਨੂੰ ਲਾਹਨਤਾਂ ਪਾਉਣੀਆਂ ਚਾਹੀਦੀਆਂ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਕਿਹੜਾ ਕ੍ਰਾਈਮ ਕੀਤਾ ਬਾਈ ਮਾਲੀ ਨੇ, ਕੀ ਜੁਰਮ ਕੀਤਾ ਮਾਲੀ ਨੇ। ਸਾਨੂੰ ਉਹਦੇ ਹੱਕ 'ਚ ਖੜਨਾ ਚਾਹੀਦਾ ਤੇ ਖਾਸ ਤੌਰ ਤੇ ਇਸ ਗੱਲ ਦੇ ਲਈ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਕੋਈ ਨਾ ਕੋਈ ਇਹਦਾ ਨੋਟਿਸ ਲੈਣਾ ਚਾਹੀਦਾ ਤੇ ਇਹਦੇ ਕੋਈ ਨਾ ਕੋਈ ਸੱਦਾ ਦੇ ਕੇ ਅੱਜ ਫੌਰੀ ਨਾਲ ਦੀ ਨਾਲ ਕੋਈ ਇਹਤੇ ਕਾਰਵਾਈ ਹੋਣੀ ਚਾਹੀਦੀ। ਨਹੀਂ ਇਹ ਯਾਦ ਰੱਖਿਓ, ਇਹ ਅਸਲ ਦੇ ਵਿੱਚ ਮੂੰਹ ਇਹਨਾਂ ਨੂੰ ਇੰਨਾ ਪੈ ਗਿਆ, ਮੂੰਹ ਪਿਆ ਹੋਇਆ ਹੀ ਹੈ ਤੇ ਮੀਡੀਆ ਦੱਬੇ ਹੋਏ ਆ। ਤੁਸੀਂ ਦੇਖ ਰਹੇ ਹੋ ਅੱਜ ਪੰਜਾਬ ਦੇ ਹਾਲਾਤ ਤੇ ਜਿਹੜਾ ਪੰਜਾਬ ਦਾ ਮੁੱਖ ਮੀਡੀਆ ਉਹ ਕਿੱਥੇ ਹੈ? ਦਿਖਦਾ ਕਿਤੇ ਨਜ਼ਰ ਆਉਂਦਾ? ਕੋਈ ਇੱਕ ਅੱਧਾ ਚੈਨਲ, ਕੋਈ ਮਾੜਾ ਮੋਟਾ ਜਿਹਾ ਟੁੱਟਿਆ ਭੱਜਿਆ ਵਿਚਾਰਾ, ਕੋਈ ਬਹੁਤਾ ਸੁਰਖੀਆਂ 'ਚ ਨਹੀਂ ਹੈਗਾ, ਕੋਈ ਮਾੜਾ ਮੋਟਾ ਅਖਬਾਰ ਕੋਈ ਲਿਖਦਾ ਹੋਣਾ ਮਾੜੀ ਮੋਟੀ ਗੱਲ, ਬਾਕੀ ਸਾਰਿਆਂ ਦੇ ਬੁੱਲ ਸਿਉਂਤੇ ਪਏ ਆ, ਸਭ ਮੂੰਹ 'ਚ ਘੁੰਗਣੀਆਂ ਪਾਈ ਬੈਠੇ, ਚੁੱਪ ਕਰੇ ਬੈਠੇ। ਕਿੱਡਾ ਕੀ ਕੁਝ ਹੋ ਰਿਹਾ ਪੰਜਾਬ ਦੇ ਨਾਲ, ਕੀ ਘਾਣ ਹੋ ਰਿਹਾ ਪੰਜਾਬ ਦਾ, ਕੋਈ ਬੋਲ ਰਿਹਾ? ਨਾਲੇ ਮੈਂ ਗੱਲ ਦੱਸਦਾ, ਠੀਕ ਆ, ਮਾਲੀ ਨਾਲ ਮੈਂ ਫਿਰ ਕਹਿੰਦਾ ਵਖਰੇਵੇਂ ਹੋ ਸਕਦਾ ਕਈ ਤਰ੍ਹਾਂ ਦੇ, ਪਰ ਮਾਲੀ ਵਰਗੇ ਉਹਨਾਂ ਸਮਿਆਂ 'ਚ ਵੀ ਬੋਲੇ ਆ ਜਦੋਂ ਬੜਾ ਅੱਤ ਦਾ ਇੱਥੇ ਕਹਿਰ ਵਰਤਾਇਆ ਵਾਪਰ ਰਿਹਾ ਸੀਗਾ, ਬੜਾ ਜ਼ਬਰ ਤੇ ਜ਼ੁਲਮ ਹੋ ਰਿਹਾ ਸੀ, ਉਹਨਾਂ ਸਮਿਆਂ 'ਚ ਵੀ NSA ਲੱਗ ਗਈ ਸੀ ਇਹਦੇ ਤੇ। ਸੋ ਆਓ ਯਾਰ, ਸਾਨੂੰ ਅੱਜ ਖੜਨ ਦੀ ਲੋੜ ਆ, ਆਪਣੇ ਬੰਦਿਆਂ ਨਾਲ ਜ਼ਰੂਰ ਖੜੀਏ ਅਸੀਂ, ਕਿਉਂਕਿ ਇਹ ਜਿੱਧਰ ਨੂੰ ਤੁਰ ਪਏ ਆ, ਇਹ ਰਾਹ ਇਹਨਾਂ ਲਈ ਵੀ ਚੰਗਾ ਨਹੀਂ ਤੇ ਸਾਡੇ ਲਈ ਚੰਗਾ ਤਾਂ ਹੋਣਾ ਹੀ ਕੀ ਹੈ। ਪਰ ਇਹ ਮੈਂ ਭਗਵੰਤ ਸਿੰਘ ਤੁਹਾਨੂੰ ਅਪੀਲ ਕਰਦਾ ਵੀ ਇਹ ਪੰਜਾਬ ਦੇ ਜੰਮੇ ਲੋਕ ਨੇ, ਇਹ ਐ ਦਾਬੇ ਨਾਲ ਡਰਾਏ ਨਹੀਂ ਦਬਣੇ। ਇਹ ਬਹੁਤ ਵੱਡੇ ਤੁਸੀਂ ਭੁਲੇਖੇ ਪਾਲ ਲਏ ਵੀ ਪਤਾ ਨਹੀਂ ਐਂ ਦੱਬ ਲਓਗੇ। ਇਹ ਤਾਂ ਕਦੇ ਮੁਗਲਾਂ ਤੋਂ ਨਹੀਂ ਦਬੇ, ਅੰਗਰੇਜ਼ਾਂ ਤੋਂ ਨਹੀਂ ਦਬੇ, ਇਹ ਤਾਂ ਐਡੇ ਐਡੇ ਟੋਟੇ ਕਰਾ ਲਏ ਦੇਹਾਂ ਦੇ, ਗਲ ਕਟਾ ਲਏ, ਫਾਂਸੀਆਂ ਦੇ ਝੂਲ ਗਏ, ਕਦੇ ਦਬੇ ਨਹੀਂ। ਇਹ ਕਿਹੜੀ ਮਿੱਟੀ ਦੇ ਬਣੇ ਆ, ਇਹਦਾ ਸਮਝ ਲਾ ਤੂੰ। ਪਰ ਨਹੀਂ, ਬਹੁਤ ਗਲਤ ਕਰ ਜੋ ਕਰ ਰਿਹਾ, ਬਹੁਤ ਜ਼ਿਆਦਾ ਗਲਤ ਕਰ ਰਿਹਾ, ਇਹ ਸਹੀ ਨਹੀਂ ਕਰ ਰਿਹਾ। ਸੋ ਆਓ ਪੰਜਾਬੀਓ, ਆਪਾਂ ਡਟ ਕੇ Malwinder singh malli ਦੇ ਹੱਕ 'ਚ ਖੜੀਏ, ਇਹਨਾਂ ਦਾ ਵਿਰੋਧ ਕਰੀਏ, ਇਹਨਾਂ ਦੇ ਪੁੱਛੀਏ ਲੀਡਰਾਂ ਨੂੰ ਪਿੰਡਾਂ 'ਚ ਜਿਹੜੇ ਫਿਰਦੇ ਆ, ਇਹਨਾਂ ਦੇ ਬੈਠੇ ਖੁੰਡਾਂ ਤੇ ਘੜੰਮ ਚੌਧਰੀ ਜਿਹੜੇ ਬਹਿਸਾਂ ਕਰਦੇ ਹੁੰਦੇ ਆ ਨਾ, ਸਾਡੀ ਸਰਕਾਰ ਆਏਂ ਆ, ਸਾਡਾ bhagwant maan ਆਏਂ ਆ, ਸਾਡੇ ਆਏਂ ਕਰਤਾ, ਉਹਨੂੰ ਪੁੱਛੋ ਆਹ ਕੀ ਕਰਤੂਤਾਂ ਨੇ ਯਾਰ, ਆਹ ਕੀ ਕਰ ਰਹੇ ਹੋ ਤੁਸੀਂ, ਆਹ ਤੁਹਾਡੇ ਮੁੱਖ ਮੰਤਰੀ ਕੀ ਕਰ ਰਿਹਾ, ਸਾਡੀ ਸਰਕਾਰ ਕੀ ਕਰ ਰਹੀ ਆ? ਜਿੱਧਰ ਨੂੰ ਕਰਨਾ ਕੁਛ ਉਧਰ ਨੂੰ ਕਰ ਨਹੀਂ ਰਹੇ, ਚੁੱਪ ਨੇ, ਤੇ ਇੱਧਰ ਨੂੰ ਆ ਲੋਕਾਂ ਨੂੰ ਫੜ ਫੜ ਅੰਦਰ ਦੇਈ ਜਾਂਦੇ ਆ। ਸੋ ਆਓ ਆਪਾਂ ਡਟ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਅਪੀਲ ਕਰਦਾ, ਸਾਰੇ ਇਕੱਠੇ ਹੋ ਕੇ ਇਹਦਾ ਵਿਰੋਧ ਕਰੀਏ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਦੋਸਤੋ Malwinder singh malli ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਸ ਮਾਮਲੇ ਨੂੰ ਲੈ ਕੇ ਦੋਸਤੋ ਜੋ ਵੀ lakha sidhana ਨੇ ਆਪਣੇ ਵਿਚਾਰ ਰੱਖੇ ਨੇ ਅਤੇ ਸਰਕਾਰਾਂ ਉੱਪਰ ਸਵਾਲ ਚੁੱਕੇ ਨੇ। ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।